ਸਤਿਗੁਰ ਦੀ ਬਾਣੀ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ। ਸਤਿਗੁਰ ਦੀ ਬਾਣੀ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ। ਸਤਿਗੁਰ ਦੀ ਬਾਣੀ ਤੋਂ ਜੀਵਨ ਦੀਆਂ, ਸਤਿਗੁਰ ਦੀ ਬਾਣੀ ਤੋਂ ਜੀਵਨ ਦੀਆਂ, ਹੋ ਜੀਵਨ ਦੀਆਂ ਸਿੱਖ ਲੈ ਜਾਚਾਂ, ਜੀਵਨ ਦੀਆਂ ਸਿੱਖ ਲੈ ਜਾਚਾਂ, ਜੀਵਨ ਦੀਆਂ ਸਿੱਖ ਲੈ ਜਾਚਾਂ, ਜੀਵਨ ਦੀਆਂ, ਜੀਵਨ ਦੀਆਂ ਸਿੱਖ ਲੈ ਜਾਚਾਂ, ਜੀਵਨ ਦੀਆਂ ਸਿੱਖ ਲੈ। ਸਤਿਗੁਰ ਦੀ ਬਾਣੀ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ। ਸਤਿਗੁਰ ਦੀ ਬਾਣੀ ਤੋਂ ਜੀਵਨ ਦੀਆਂ ਸਿੱਖ ਲੈ ਜਾਚਾਂ। ਸਤਿਗੁਰ ਦੀ ਬਾਣੀ ਤੋਂ ਜੀਵਨ ਦੀਆਂ, ਸਤਿਗੁਰ ਦੀ ਬਾਣੀ ਤੋਂ ਜੀਵਨ ਦੀਆਂ। ਸੋ ਗੁਰਬਾਣੀ ਆਪਾਂ ਨੂੰ ਸੁਚੱਜਾ ਜੀਵਨ ਕਿਵੇਂ ਜਿਉਣਾ ਹੈ, ਸੋ ਗੁਰੂ ਪਿਆਰਿਓ ਉਹਦਾ ਢੰਗ ਦੱਸਦੀ। ਸੋ ਇੱਕ ਇੱਕ ਪੱਖ ਤੋਂ ਗੁਰਬਾਣੀ ਆਪਣੀ ਅਗਵਾਈ ਕਰਦੀ। ਸੋ ਐਸਾ ਜੀਵਨ ਦਾ ਕੋਈ ਪੱਖ ਨਹੀਂ ਜਿੱਥੋਂ ਗੁਰਬਾਣੀ ਆਪਾਂ ਨੂੰ ਨਾ ਸਮਝਾਉਂਦੀ ਹੋਵੇ, ਸੋ ਆਪਣੀ ਅਗਵਾਈ ਨਾ ਕਰਦੀ ਹੋਵੇ। ਜੀਵਨ ਦੇ ਹਰੇਕ ਪੱਖ ਤੋਂ ਹੀ ਗੁਰਬਾਣੀ ਆਪਣੀ ਅਗਵਾਈ ਕਰ ਰਹੀ ਹੈ। ਸੋ ਗੁਰੂ ਪਿਆਰਿਓ, ਜੇ ਆਪਾਂ ਗੁਰਬਾਣੀ ਦੇ ਆਸ਼ੇ ਮੁਤਾਬਕ ਤੁਰਾਂਗੇ, ਗੁਰੂ ਦੇ ਹੁਕਮ ਅਨੁਸਾਰ ਚੱਲਾਂਗੇ, ਫਿਰ ਕਦੀ ਮਾਰ ਨਹੀਂ ਖਾਵਾਂਗੇ। ਸੋ ਗੁਰੂ ਪਿਆਰਿਓ, ਮਾਰ ਹੀ ਬੰਦਾ ਉਦੋਂ ਖਾਂਦਾ ਜਦੋਂ ਗੁਰੂ ਤੋਂ ਬੇਮੁਖ ਹੋ ਜਾਂਦਾ ਹੈ। ਸੋ ਆਪਣੀ ਮਰਜ਼ੀ ਕਰਨ ਲੱਗ ਜਾਂਦਾ ਹੈ। ਫਿਰ ਮਹਾਰਾਜ ਦੀ ਗੁਰਬਾਣੀ ਸਮਝਾਉਂਦੀ, ਬੇਮੁਖ ਹੋਏ RAM ਤੇ ਲੱਗਨ ਜਨਮ ਵਿਜੋਗ, ਖਿਨ ਮੈਂ ਕੌੜੇ ਹੋਏਗੇ ਜਿਤੜੇ ਮਾਇਆ ਭੋਗ। ਸੋ ਗੁਰੂ ਪਿਆਰਿਓ, ਜਨਮਾਂ ਜਨਮਾਂਤਰਾਂ ਦਾ ਵਿਜੋਗ ਦਾ ਰੋਗ ਲੱਗ ਜਾਣਾ, ਵਾਰ-ਵਾਰ ਬੰਦੇ ਨੇ ਜੰਮਦੇ ਮਰਦੇ ਰਹਿਣਾ। ਸੋ ਮੁੜ ਕੇ ਕੋਈ ਹੱਲ ਨਹੀਂ ਹੋਣਾ ਛੇਤੀ। ਸੋ ਇਸ ਕਰਕੇ ਕਦੀ ਵੀ ਗੁਰੂ ਤੋਂ ਬੇਮੁਖ ਹੋ ਕੇ ਨਹੀਂ ਚੱਲਣਾ। ਸੋ ਗੁਰੂ ਦੇ ਸਨਮੁਖ ਰਹਿਣਾ, ਭਾਵ ਕਿ ਗੁਰੂ ਦੇ ਬਚਨਾਂ ਦੇ ਅਨੁਸਾਰ ਹੀ ਆਪਣਾ ਜੀਵਨ ਬਤੀਤ ਕਰਨਾ। ਸੋ ਹਮੇਸ਼ਾ ਸੁਖੀ ਰਵਾਂਗੇ ਇੱਥੇ ਵੀ ਤੇ ਅੱਗੇ ਵੀ, ਪਰਲੋਕ ਵਿੱਚ ਵੀ। ਪਰ ਜਿਹੜਾ ਆਪਣੀ ਮਰਜ਼ੀ ਨਾਲ ਚੱਲਦਾ ਉਹ ਇੱਥੇ ਵੀ ਦੁਖੀ ਰਹੇਗਾ, ਉਹਨੇ ਅੱਗੇ ਵੀ ਦੁਖੀ ਰਹਿਣਾ। ਸੋ ਜੀਵਨ ਦੀ ਸਹੀ ਜਾਂਚ ਆਪਾਂ ਨੂੰ ਗੁਰਬਾਣੀ ਸਿਖਾਉਂਦੀ। ਸੋ ਜੇ ਆਪਾਂ ਪੜ੍ਹਾਂਗੇ, ਆਪ ਪੜ੍ਹੀਏ, ਆਪਣੇ ਬੱਚਿਆਂ ਨੂੰ ਪੜ੍ਹਾਈਏ, ਆਪ ਵਿਚਾਰੀਏ, ਗੁਰੂ ਪਿਆਰਿਓ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਈਏ, ਆਪ ਅਮਲ ਕਰੀਏ। ਜੇ ਆਪਾਂ ਆਪ ਅਮਲ ਕਰਾਂਗੇ ਤੇ ਤਾਂ ਆਪਣੇ ਬੱਚਿਆਂ ਨੂੰ ਗੁਰੂ ਪਿਆਰਿਓ ਦੇਖ ਕੇ ਰੰਗ ਲੱਗੇਗਾ। ਸੋ ਅਗਾਂਹ ਦੀ ਅਗਾਂਹ ਰੰਗ ਚੜ੍ਹਦਾ, ਜਿਵੇਂ ਕੱਪੜੇ ਦਾ ਰਿਵਾਜ ਚੱਲ ਪੈਂਦਾ ਨਾ, ਸੋ ਇੱਕ ਨੇ ਕੱਪੜਾ ਲਿਆਂਦਾ, ਵੇਖ ਕੇ ਵੀ ਇਹ ਸੋਹਣਾ ਬਹੁਤ ਹੈ, ਉਹਨੂੰ ਦੇਖ ਕੇ ਦੂਜਾ ਖਰੀਦ ਲਿਆਉਂਦਾ, ਫਿਰ ਉਹ ਕੱਪੜੇ ਦਾ ਰਿਵਾਜ ਹੀ ਚੱਲ ਪੈਂਦਾ। ਸੋ ਜਿਵੇਂ ਜੀਨ ਦੀਆਂ ਪੈਂਟਾਂ ਚੱਲੀਆਂ ਵੇਖੋ ਪਾਟੀਆਂ, ਸੋ ਗੁਰੂ ਪਿਆਰਿਓ ਦੇਖਣ ਨੂੰ ਐਂ ਲੱਗਦਾ ਕਿ ਬੰਦਾ ਬੜਾ ਗਰੀਬ ਆ, ਪਰ ਉਹ ਰਿਵਾਜ ਚੱਲਿਆ ਨਾ, ਪਾਟੀਆਂ ਪੈਂਟਾਂ ਪਾਈ ਫਿਰਦੇ। ਸੋ ਗੁਰੂ ਪਿਆਰਿਓ ਸਾਰੇ ਹੀ ਪਾਈ ਫਿਰਦੇ। ਸੋ ਜਿਹੜੇ ਬੱਚੇ ਪੈਂਟਾਂ ਪਾਉਂਦੇ, ਸੋ ਇਸੇ ਤਰ੍ਹਾਂ ਅਗਾਂਹ ਦੀ ਅਗਾਂਹ ਰਿਵਾਜ ਚੱਲ ਪੈਂਦਾ। ਸੋ ਜੇ ਘਰ ਵਿੱਚ ਇੱਕ ਵੀ ਚੰਗੀ ਰੂਹ ਪੈਦਾ ਹੋ ਜਾਏ ਨਾ, ਸੋ ਗੁਰੂ ਪਿਆਰਿਓ ਸਾਰਿਆਂ ਨੂੰ ਦੇਖ ਕੇ ਉਹਨੂੰ ਚੰਗਾ ਰੰਗ ਚੜ੍ਹਦਾ। ਅਤੇ ਜੇ ਘਰ ਵਿੱਚ ਇੱਕ ਕਲੇਸ਼ ਕਰਨ ਵਾਲਾ ਹੋਵੇ ਨਾ, ਸਾਰਾ ਪਰਿਵਾਰ ਹੀ ਭੱਠੀ 'ਚ ਲੱਗ ਜਾਂਦਾ, ਸਾਰੇ ਦੁਖੀ ਹੋ ਜਾਂਦੇ, ਜਿਵੇਂ ਤਨੂਰ 'ਚ ਲਾਉਂਦੇ ਨਾ ਰੋਟੀਆਂ, ਸੋ ਇਸੇ ਤਰ੍ਹਾਂ ਸਾਰਾ ਪਰਿਵਾਰ ਹੀ ਤਨੂਰ 'ਚ ਲੱਗ ਜਾਂਦਾ। ਜੇ ਇੱਕ ਪਰਿਵਾਰ ਵਿੱਚ ਨਸ਼ੇ ਕਰਨ ਵਾਲਾ, ਕਲੇਸ਼ ਕਰਨ ਵਾਲਾ ਹੋਵੇ, ਸਾਰਾ ਪਰਿਵਾਰ ਹੀ ਤਨੂਰ 'ਚ ਲੱਗ ਜਾਂਦਾ। ਅਤੇ ਜੇ ਗੁਰੂ ਪਿਆਰਿਓ ਇੱਕ ਨਾਮ ਜਪਣ ਵਾਲਾ ਭਗਤ ਪ੍ਰਹਿਲਾਦ ਵਰਗਾ ਇੱਕ ਵੀ ਕੁਲ 'ਚ ਪੈਦਾ ਹੋ ਜੇ, ਸੋ ਗੁਰੂ ਪਿਆਰਿਓ ਉਹਦੀਆਂ ਕੁਲਾਂ ਦਾ ਉਧਾਰ ਹੋ ਜਾਂਦਾ। ਸੋ ਇਹ ਦੇਖ ਕੇ ਰੰਗ ਚੜ੍ਹਦਾ ਫਿਰ ਅਗਾਂਹ ਦੀ ਅਗਾਂਹ। ਸੋ ਕਲਯੁੱਗ ਦਾ ਸਮਾਂ ਹੀ ਬੜਾ ਭਿਆਨਕ ਹੈ। ਸੋ ਐਕਟਰਾਂ ਨੂੰ ਦੇਖ ਦੇਖ ਕੇ, ਕਲਾਕਾਰਾਂ ਨੂੰ ਦੇਖ ਦੇਖ ਕੇ ਬੱਚੇ ਸੋ ਉੱਦਾਂ ਦੇ ਕੱਪੜੇ ਪਾਉਂਦੇ ਆ, ਉੱਦਾਂ ਦੇ ਵਾਲ ਕਟਾਉਂਦੇ ਆ, ਉੱਦਾਂ ਦੇ ਐਕਸ਼ਨ ਕਰਦੇ। ਸੋ ਜੇ ਭਗਤਾਂ ਦਾ ਜੀਵਨ ਪੜ੍ਹਨ, ਗੁਰੂ ਸਾਹਿਬਾਂ ਦਾ ਜੀਵਨ ਪੜ੍ਹਨ, ਵਿਚਾਰਨ, ਤੇ ਗੁਰੂ ਪਿਆਰਿਓ ਸੋ ਗੁਰੂਆਂ ਵਰਗਾ, ਭਗਤਾਂ ਵਰਗਾ ਰੰਗ ਚੜ੍ਹੇ ਬੱਚਿਆਂ ਨੂੰ। ਸੋ ਹੁਣ ਕਲਯੁੱਗ ਦਾ ਸਮਾਂ ਭਿਆਨਕ ਇਸੇ ਕਰਕੇ ਹੀ ਹੈ, ਕਿਉਂਕਿ ਜਿੱਦਾਂ ਦਾ ਆਪਾਂ ਦੇਖ ਰਹੇ ਹਾਂ, ਸੁਣ ਰਹੇ ਹਾਂ, ਉੱਦਾਂ ਦਾ ਹੀ ਮਨ 'ਤੇ ਅਸਰ ਹੋਣਾ। ਸੋ ਜੇ ਚੰਗਾ ਸੁਣਾਂਗੇ, ਚੰਗਾ ਵੇਖਾਂਗੇ ਤੇ ਮਨ 'ਤੇ ਚੰਗਾ ਅਸਰ ਹੋਏਗਾ। ਜਦੋਂ ਮਾੜਾ ਦੇਖਣਾ ਹੈ, ਮਾੜਾ ਸੁਣਨਾ ਹੈ, ਫਿਰ ਮਨ 'ਤੇ ਮਾੜਾ ਹੀ ਅਸਰ ਹੋਣਾ। ਸੋ ਆਓ ਜੇ ਆਪ ਜੁੜਾਂਗੇ ਤਾਂ ਆਪਣੇ ਬੱਚੇ ਜੁੜਨਗੇ। ਸੋ ਜੇ ਮਿਸਤਰੀ ਪੁਣਾ ਸਿੱਖਣਾ ਤੇ ਮਿਸਤਰੀ ਨਾਲ ਲੱਗਣਾ ਪੈਂਦਾ। ਸੋ ਗੁਰੂ ਪਿਆਰਿਓ ਜਿਹਨੇ ਡਾਕਟਰ ਬਣਨਾ ਸੋ ਉਹਨੂੰ ਡਾਕਟਰ ਨਾਲ ਰਹਿਣਾ ਪੈਣਾ। ਸੋ ਇਸੇ ਤਰ੍ਹਾਂ ਜਿਹਨੇ ਸਾਧੂ ਬਣਨਾ, ਸੋ ਜਿਹਨੇ ਆਪਣਾ ਜੀਵਨ ਸਵਾਰਨਾ, ਉਹਨੂੰ ਫਿਰ ਸਾਧੂਆਂ ਦੇ ਨਾਲ ਰਹਿਣਾ ਪੈਂਦਾ, ਉੱਦਾਂ ਦੀ ਸੰਗਤ ਕਰਨੀ ਪੈਂਦੀ, ਤਾਂ ਜਾ ਕੇ ਫਿਰ ਉੱਦਾਂ ਦੀ ਅਕਲ ਆਉਂਦੀ। ਸੋ ਜੇ ਬੇਅਕਲਿਆਂ 'ਚ ਬਹਿਣਾ ਤੇ ਬੇਅਕਲਾ ਹੀ ਬਣਨਾ। ਸੋ ਜੇ ਅਕਲ ਵਾਲਿਆਂ 'ਚ ਬਵਾਂਗੇ ਤਾਂ ਅਕਲ ਆਏਗੀ। ਅਤੇ ਗੁਰਬਾਣੀ ਆਪਾਂ ਨੂੰ ਹਰੇਕ ਪੱਖ ਤੋਂ ਹੀ ਅਕਲ ਸਿਖਾਉਂਦੀ। ਗੁਰਬਾਣੀ ਤੋਂ ਅਕਲ ਲਈਏ ਤੇ ਸਹੀ, ਮਾਰ ਥੋੜ੍ਹੀ ਖਾਵਾਂਗੇ ਕਦੀ। ਮਾਰ ਆਪ ਜਦੋਂ ਬੇਅਕਲਿਆਂ ਦੀ ਅਕਲ ਲੈਣੀ, ਸੋ ਫਿਰ ਹੀ ਮਾਰ ਖਾਂਦਾ ਬੰਦਾ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ।